ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਜੇ ਕਿਤੇ ਜ਼ਿੰਦਗੀ ਦੇ ਵਿੱਚ ਕਦੇ ਵੀ ਆਪਣੇ ਆਪ ਨੂੰ ਹਾਰਿਆ ਹੋਇਆ ਮਹਿਸੂਸ ਕਰੋ, ਆਪਣੇ ਆਪ ਨੂੰ ਬੇਬਸ ਮਹਿਸੂਸ ਕਰੋ। ਜਿਵੇਂ ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਅਜਿਹੇ ਹਾਲਾਤ, ਅਜਿਹੀਆਂ ਸਥਿਤੀਆਂ ਬਣ ਜਾਂਦੀਆਂ ਨੇ ਜਿੱਥੇ ਸਾਨੂੰ ਲੱਗਦਾ ਹੁੰਦਾ ਵੀ ਹੁਣ ਇੱਥੇ ਮੇਰਾ ਕੋਈ ਵੱਸ ਨਹੀਂ ਰਿਹਾ। ਬੰਦਾ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਕੇ ਦੇਖ ਲੈਂਦਾ ਹੈ, ਪਰ ਕੀਤੀ ਹੋਈ ਕੋਸ਼ਿਸ਼ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਇੱਦਾਂ ਦੇ ਹਾਲਾਤ ਕਈ ਥਾਵਾਂ ਤੇ ਬਣ ਜਾਂਦੇ ਆ। ਕਈ ਵਾਰ ਸਾਡੇ ਰਿਸ਼ਤਿਆਂ ਦੇ ਵਿੱਚ ਇੱਦਾਂ ਦੇ ਹਾਲਾਤ ਬਣ ਜਾਂਦੇ ਆ ਕਿ ਕਈ ਰਿਸ਼ਤਿਆਂ ਨੂੰ ਅਸੀਂ ਆਪਣੇ ਵੱਲੋਂ ਪੂਰਾ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸੰਭਾਲਦਿਆਂ ਬਚਾਉਂਦਿਆਂ ਹੋਇਆਂ ਕਈ ਚੀਜ਼ਾਂ ਆਪਣੇ ਆਪ ਦੇ ਉੱਤੇ ਸਹਿ ਜਾਂਦੇ ਹਾਂ, ਆਪਣੇ ਆਪ ਦੇ ਵਿੱਚ ਬਰਦਾਸ਼ਤ ਕਰ ਜਾਂਦੇ ਹਾਂ, ਪਰ ਫਿਰ ਵੀ ਸਾਹਮਣੇ ਵਾਲੇ ਦੇ ਉੱਤੇ ਸਾਡੀਆਂ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ ਹੁੰਦਾ, ਉਹਨੂੰ ਸਾਡੀ ਕੋਈ ਕਦਰ ਨਹੀਂ ਹੁੰਦੀ, ਤਾਂ ਉੱਥੇ ਬੰਦਾ ਟੁੱਟ ਜਾਂਦਾ ਹੈ ਵੀ ਮੈਂ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ। ਕੁਝ ਲੋਕ ਉੱਥੇ ਨਾ ਆਪਣੇ ਆਪ ਦੇ ਵਿੱਚ ਕਮੀਆਂ ਕੱਢਦੇ ਆ ਵੀ ਜ਼ਰੂਰ ਮੇਰੇ ਵਿੱਚ ਹੀ ਕੋਈ ਕਮੀ ਹੋਵੇਗੀ, ਜਾਂ ਫਿਰ ਕੁਝ ਲੋਕ ਆਪਣੀ ਕਿਸਮਤ ਨੂੰ ਦੋਸ਼ ਦਿੰਦੇ ਆ, ਕਈ ਲੋਕ ਰੱਬ ਨੂੰ ਦੋਸ਼ ਦਿੰਦੇ ਆ, ਤੇ ਕਈ ਹਿੰਮਤ ਹਾਰ ਕੇ ਨਿਰਾਸ਼ ਹੋ ਕੇ ਦੁਖੀ ਹੋ ਕੇ ਬੈਠ ਜਾਂਦੇ ਆ। ਇਹੀ ਹਾਲਾਤ ਕਈ ਵਾਰ ਸਾਡੇ ਕੰਮਾਂ ਧੰਦਿਆਂ ਦੇ ਵਿੱਚ, ਕਾਰੋਬਾਰ ਦੇ ਵਿੱਚ ਵੀ ਬਣ ਜਾਂਦੇ ਆ ਕਿ ਅਸੀਂ ਆਪਣੇ ਵੱਲੋਂ ਪੂਰੀ ਮਿਹਨਤ ਕਰਦੇ ਹਾਂ, ਆਪਣੇ ਵੱਲੋਂ ਪੂਰਾ ਮਨ ਦੇ ਨਾਲ ਕੰਮ ਕਰਦੇ ਹਾਂ, ਪਰ ਫਿਰ ਵੀ ਸਾਨੂੰ ਸਾਡੇ ਕੀਤੇ ਹੋਏ ਕੰਮ ਦੇ ਵਿੱਚ ਉਹ ਰਿਜ਼ਲਟ ਨਹੀਂ ਮਿਲਦਾ ਜੋ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹੁੰਦੇ ਹਾਂ। ਤਾਂ ਉੱਥੇ ਵੀ ਬੰਦੇ ਦਾ ਦਿਲ ਟੁੱਟ ਜਾਂਦਾ ਕਿ ਮੈਂ ਤਾਂ ਇੰਨੀ ਮਿਹਨਤ ਕੀਤੀ ਆ, ਇੰਨੀ ਕੋਸ਼ਿਸ਼ ਕੀਤੀ, ਪਰ ਮੈਨੂੰ ਮੇਰੀ ਕੀਤੀ ਹੋਈ ਮਿਹਨਤ ਦਾ ਪੂਰਾ ਫਲ ਨਹੀਂ ਮਿਲਿਆ। ਤਾਂ ਮਹਾਂਪੁਰਖ ਜੀ ਕਹਿੰਦੇ ਕਦੇ ਵੀ ਇੱਦਾਂ ਦੇ ਸਮੇਂ ਦੇ ਵਿੱਚ ਨਿਰਾਸ਼ ਨਾ ਹੋਵੋ, ਆਪਣੇ ਆਪ ਨੂੰ ਹਾਰਿਆ ਹੋਇਆ ਮਹਿਸੂਸ ਨਾ ਕਰੋ, ਕਿਉਂਕਿ ਤੁਹਾਡਾ ਗੁਰੂ ਬਹੁਤ ਬੇਅੰਤ ਆ। ਜੇਕਰ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਹੋ ਨਾ, ਤਾਂ ਅਜਿਹੇ ਹਾਲਾਤਾਂ ਦੇ ਵਿੱਚ, ਅਜਿਹੇ ਸਮੇਂ ਦੇ ਵਿੱਚ ਤੁਰੰਤ ਹੀ ਇਹ ਦੋ ਕੰਮ ਕਰੋ। ਜਦੋਂ ਤੁਸੀਂ ਇਹ ਦੋ ਕੰਮ ਕਰੋਗੇ ਨਾ, ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੀ ਬਾਂਹ ਜ਼ਰੂਰ ਫੜਨਗੇ। ਸਤਿਗੁਰ ਸੱਚੇ ਪਾਤਸ਼ਾਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਤੁਹਾਡੀ ਮਦਦ ਜ਼ਰੂਰ ਕਰਨਗੇ। ਹਾਲਾਤ, ਸਥਿਤੀਆਂ ਭਾਵੇਂ ਤੁਹਾਡੇ ਤੋਂ ਬਾਹਰ ਹੋਣ, ਚੀਜ਼ਾਂ ਤੁਹਾਡੇ ਵੱਸੋਂ ਬਾਹਰ ਹੋ ਗਈਆਂ ਹੋਣ, ਤੁਸੀਂ ਕੋਸ਼ਿਸ਼ਾਂ ਕਰ ਕਰਕੇ ਅੱਕ ਗਏ ਹੋਵੋ ਜਾਂ ਥੱਕ ਗਏ ਹੋਵੋ, ਤਾਂ ਵੀ ਇਹ ਦੋ ਕੰਮ ਜ਼ਰੂਰ ਕਰਿਓ ਜੀ। ਪਹਿਲਾ ਕੰਮ ਹੈ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ। ਬਾਬਾ ਨੰਦ ਸਿੰਘ ਜੀ ਅਕਸਰ ਬਚਨ ਕਰਦੇ ਸਨ ਕਿ ਬੰਦਿਆ, ਤੇਰੇ ਢਹਿਣ ਦੇ ਵਿੱਚ ਦੇਰੀ ਆ, ਸਤਿਗੁਰ ਸੱਚੇ ਪਾਤਸ਼ਾਹ ਬਖਸ਼ਣ ਲੱਗਿਆਂ ਦੇਰ ਨਹੀਂ ਕਰਦੇ। ਤਾਂ ਬਸ ਇਹ ਦੇਰੀ ਨਹੀਂ ਕਰਨੀ, ਨਿਮਾਣੇ ਹੋ ਕੇ ਸੱਚੇ ਮਨੋਂ ਆਪਣੇ ਗੁਰੂ ਦੇ ਅੱਗੇ ਢਹਿ ਪੈਣਾ ਹੈ। ਜਿੱਥੇ ਤੁਹਾਨੂੰ ਕੋਈ ਸਮਝ ਨਹੀਂ ਲੱਗ ਰਹੀ ਵੀ ਹੁਣ ਮੈਂ ਕੀ ਕਰਾਂ, ਇਹਨਾਂ ਹਾਲਾਤਾਂ ਦੇ ਵਿੱਚੋਂ ਕਿੰਜ ਬਾਹਰ ਆਵਾਂ, ਇੱਥੇ ਮੈਂ ਕੀ ਫੈਸਲਾ ਕਰਾਂ, ਜਿੱਦਾਂ ਦਾ ਮਰਜ਼ੀ ਮਾੜਾ ਸਮਾਂ ਆਇਆ ਹੋਵੇ, ਜਿੰਨੀ ਮਰਜ਼ੀ ਔਖੀ ਘੜੀ ਹੋਵੇ, ਸਭ ਤੋਂ ਪਹਿਲਾਂ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਆ। ਕਈ ਵਾਰ ਨਾ ਕੁਝ ਲੋਕ ਔਖੇ ਸਮੇਂ ਦੇ ਵਿੱਚ ਆਪਣੇ ਭੈਣ ਭਰਾਵਾਂ ਵੱਲ, ਰਿਸ਼ਤੇਦਾਰਾਂ ਵੱਲ ਭੱਜਦੇ ਆ, ਜਾਂ ਜਿੱਥੇ ਉਹਨਾਂ ਨੇ ਬਣਾ ਕੇ ਰੱਖੀ ਹੁੰਦੀ ਆ ਉੱਧਰ ਨੂੰ ਭੱਜਦੇ ਆ ਵੀ ਸ਼ਾਇਦ ਸਾਡਾ ਕੋਈ ਭੈਣ ਭਰਾ, ਸਾਡਾ ਰਿਸ਼ਤੇਦਾਰ, ਸਾਡਾ ਕੋਈ ਦੋਸਤ ਮਿੱਤਰ ਇਹ ਔਖੇ ਸਮੇਂ ਦੇ ਵਿੱਚ ਕੰਮ ਆ ਜਾਵੇਗਾ। ਪਰ ਮਹਾਂਪੁਰਖ ਜੀ ਕਹਿੰਦੇ ਸਭ ਤੋਂ ਪਹਿਲਾਂ ਆਪਣੇ ਗੁਰੂ ਵੱਲ ਭੱਜੋ। ਜੇ ਗੁਰੂ ਘਰੇ ਜਾ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ, ਜੇ ਗੁਰੂ ਘਰੇ ਨਹੀਂ ਜਾ ਸਕਦੇ ਤਾਂ ਆਪਣੇ ਘਰ ਦੇ ਵਿੱਚ ਹੀ ਆਪਣੇ ਮਨ ਦੇ ਵਿੱਚ ਗੁਰੂ ਚਰਨਾਂ ਦਾ ਧਿਆਨ ਧਰ ਕੇ ਸੱਚੇ ਮਨੋਂ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਤਾਂ ਦੇਖਣਾ ਭਾਵੇਂ ਜਿੰਨਾ ਮਰਜ਼ੀ ਔਖਾ ਟਾਈਮ ਹੋਵੇ, ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੇ ਮਰਜ਼ੀ ਹਾਲਾਤ ਸਥਿਤੀਆਂ ਵਿਗੜੇ ਹੋਣ, ਤੁਹਾਨੂੰ ਸਮਝ ਨਾ ਲੱਗ ਰਹੀ ਹੋਵੇ ਵੀ ਤੁਸੀਂ ਕੀ ਕਰਨਾ ਹੈ, ਜਦੋਂ ਤੁਸੀਂ ਅਰਦਾਸ ਬੇਨਤੀ ਕਰੋਗੇ ਨਾ, ਸਭ ਤੋਂ ਪਹਿਲਾਂ ਤੁਹਾਡੇ ਮਨ ਦਾ ਜੋ ਬੋਝ ਆ, ਜੋ ਟੈਨਸ਼ਨ ਆ, ਉਹ ਲਹੇਗੀ, ਮਨ ਸ਼ਾਂਤ ਹੋਵੇਗਾ। ਅਤੇ ਦੂਸਰਾ, ਜਦੋਂ ਸੱਚੇ ਮਨ ਦੇ ਨਾਲ ਆਪਾਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਤਾਂ ਗੁਰੂ ਸਾਹਿਬ ਜੀ ਜ਼ਰੂਰ ਵਰਤਦੇ ਆ। ਜਾਂ ਤਾਂ ਤੁਹਾਨੂੰ ਤੁਹਾਡੇ ਅੰਦਰੋਂ ਹੀ ਇੱਕ ਪਾਵਰ, ਇੱਕ ਤਾਕਤ ਦਾ ਅਹਿਸਾਸ ਹੋਵੇਗਾ, ਤੁਸੀਂ ਖੁਦ ਉਹ ਮੁਸ਼ਕਲ ਪਰੇਸ਼ਾਨੀਆਂ ਹਾਲਾਤਾਂ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਹੱਲ ਲੱਭ ਲਓਗੇ, ਜਾਂ ਫਿਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਐਸਾ ਮਨੁੱਖ ਆਵੇਗਾ ਤੁਹਾਡਾ ਮਦਦਗਾਰ ਬਣ ਕੇ, ਤੇ ਜਾਂ ਫਿਰ ਗੁਰੂ ਸਾਹਿਬ ਜੀ ਤੁਹਾਨੂੰ ਕਿਸੇ ਐਸੇ ਬੰਦੇ ਦੇ ਕੋਲ ਭੇਜਣਗੇ ਜੋ ਤੁਹਾਡੀ ਮੁਸ਼ਕਲ ਦਾ ਹੱਲ ਕਰ ਦੇਵੇਗਾ। ਭਾਵ ਕਿ ਗੁਰੂ ਸਾਹਿਬ ਜੀ ਜ਼ਰੂਰ ਵਰਤਣਗੇ, ਭਾਵੇਂ ਕਿਸੇ ਵੀ ਰੂਪ ਦੇ ਵਿੱਚ ਵਰਤਣ, ਪਰ ਸਿੱਖ ਹਰੇਕ ਕੰਮ ਦੀ ਸ਼ੁਰੂਆਤ ਤੋਂ ਪਹਿਲਾਂ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਜ਼ਰੂਰ ਕਰੇ, ਆਪਣੇ ਗੁਰੂ ਸਾਹਿਬ ਜੀ ਦੀ ਆਗਿਆ ਲੈ ਕੇ ਫਿਰ ਕੰਮ ਦੀ ਸ਼ੁਰੂਆਤ ਕਰੇ। ਤੇ ਜੇਕਰ ਤੁਸੀਂ ਪਹਿਲਾਂ ਆਗਿਆ ਲੈਣੀ ਭੁੱਲ ਗਏ ਸੀ, ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਭੁੱਲ ਗਏ ਸੀ, ਤਾਂ ਫਿਰ ਘੱਟੋ ਘੱਟ ਔਖੇ ਸਮੇਂ ਦੇ ਵਿੱਚ ਤਾਂ ਆਪਣੇ ਗੁਰੂ ਨੂੰ ਜ਼ਰੂਰ ਯਾਦ ਕਰੋ।
ਅਰਦਾਸ ਬੇਨਤੀ ਕਰਨ ਦੇ ਲਈ ਸਾਨੂੰ ਕੋਈ ਸਮਾਂ ਵਿਚਾਰਨ ਦੀ ਲੋੜ ਨਹੀਂ ਹੈ ਵੀ ਕਿਹੜੇ ਵੇਲੇ ਕਰਨੀ ਆ। ਤੁਸੀਂ ਜਿੱਥੇ ਵੀ ਬੈਠੇ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਬੈਠੇ ਹੋ, ਸਮਾਂ ਜਿਹੜਾ ਮਰਜ਼ੀ ਹੋਵੇ, ਦਿਨ ਹੋਵੇ, ਰਾਤ ਹੋਵੇ, ਭਾਵੇਂ ਅੱਧੀ ਰਾਤ ਹੋਵੇ, ਬਸ ਉਸੇ ਵੇਲੇ ਅੱਖਾਂ ਬੰਦ ਕਰਕੇ ਅੰਤਰ ਧਿਆਨ ਹੋ ਕੇ ਗੁਰੂ ਚਰਨਾਂ ਦਾ ਧਿਆਨ ਧਰ ਕੇ ਗੁਰੂ ਨੂੰ ਕਹਿ ਦਿਓ ਕਿ ਸਤਿਗੁਰ ਸੱਚੇ ਪਾਤਸ਼ਾਹ, ਸਭ ਚੀਜ਼ਾਂ, ਸਭ ਸਥਿਤੀਆਂ, ਸਭ ਹਾਲਾਤ ਮੇਰੇ ਵੱਸੋਂ ਬਾਹਰ ਆ, ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਕੀ ਕਰਾਂ। ਗੁਰੂ ਸਾਹਿਬ ਜੀ, ਮੈਨੂੰ ਰਾਹ ਦਿਖਾਓ। ਮੈਂ ਸਿਰਫ ਤੁਹਾਡੇ ਦੱਸੇ ਹੋਏ ਰਾਹ ਤੇ ਚੱਲ ਸਕਦਾ ਹਾਂ, ਬਾਕੀ ਮੇਰੀ ਕੋਈ ਅਕਲ, ਕੋਈ ਸਿਆਣਪ ਕੰਮ ਨਹੀਂ ਕਰ ਰਹੀ। ਮੈਨੂੰ ਇਹ ਮੁਸ਼ਕਲ ਦਾ ਕੋਈ ਹੱਲ ਨਹੀਂ ਲੱਭ ਰਿਹਾ। ਤੁਸੀਂ ਹੀ ਮੇਰੀਆਂ ਮੁਸ਼ਕਲਾਂ ਦੇ ਹੱਲ ਕਰੋ, ਤੁਸੀਂ ਹੀ ਮੈਨੂੰ ਸਹੀ ਰਾਹ ਦਿਖਾਓ। ਸੱਚੇ ਮਨ ਦੇ ਨਾਲ ਜਿਵੇਂ ਵੀ ਤੁਸੀਂ ਅਰਦਾਸ ਬੇਨਤੀ ਕਰ ਸਕਦੇ ਹੋ, ਉਵੇਂ ਕਰੋ। ਅਰਦਾਸ ਸ਼ਬਦਾਂ ਦੀ ਮੁਹਤਾਜ ਨਹੀਂ ਆ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ। ਅਰਦਾਸ ਹੈ ਗੁਰੂ ਸਾਹਿਬ ਜੀ ਦੇ ਨਾਲ ਗੱਲਾਂ ਕਰਨੀਆਂ, ਤੇ ਗੱਲਾਂ ਤੁਸੀਂ ਜਿਵੇਂ ਮਰਜ਼ੀ ਕਰ ਸਕਦੇ ਹੋ। ਤਾਂ ਬਸ ਆਪਣੇ ਮਨ ਦੀ ਗੱਲ, ਆਪਣੇ ਦਿਲ ਦਾ ਦੁੱਖ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਰੱਖ ਦੇਣਾ ਹੈ। ਉਹ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਆ, ਸਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਪਰ ਜਦੋਂ ਆਪਾਂ ਮੂੰਹੋਂ ਬੋਲ ਕੇ ਆਪਣੇ ਗੁਰੂ ਸਾਹਿਬ ਜੀ ਨੂੰ ਦੱਸਦੇ ਹਾਂ, ਭਰੋਸੇ ਦੇ ਨਾਲ ਦੱਸਦੇ ਹਾਂ, ਤਾਂ ਫਿਰ ਗੁਰੂ ਸਾਹਿਬ ਜੀ ਦੀ ਪ੍ਰਤੱਖ ਕਿਰਪਾ ਵੀ ਵਰਤਦੀ ਆ। ਸੋ ਪਹਿਲਾ ਕੰਮ ਅਰਦਾਸ ਬੇਨਤੀ ਕਰਨਾ ਹੈ ਅਤੇ ਦੂਸਰਾ, ਜਦੋਂ ਵੀ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਤਾਂ ਗੁਰੂ ਸਾਹਿਬ ਜੀ ਦਾ ਹੁਕਮਨਾਮਾ ਸਾਹਿਬ ਜ਼ਰੂਰ ਲੈਣਾ ਚਾਹੀਦਾ ਹੈ। ਜੇ ਗੁਰੂ ਘਰ ਗਏ ਤਾਂ ਉੱਥੇ ਹੁਕਮਨਾਮਾ ਸਾਹਿਬ ਸੁਣ ਕੇ ਆਓ, ਕਿਉਂਕਿ ਹੁਕਮਨਾਮਾ ਸਾਹਿਬ ਸਾਡੇ ਗੁਰੂ ਦਾ ਸਾਡੇ ਲਈ ਹੁਕਮ ਹੁੰਦਾ ਹੈ। ਕਈ ਲੋਕ ਨਾ ਹੁਕਮਨਾਮਾ ਸਾਹਿਬ ਦੇ ਵਿੱਚ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਨਹੀਂ ਪਤਾ ਕਿ ਹੁਕਮਨਾਮਾ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਪ੍ਰਤੱਖ ਸਾਡੇ ਨਾਲ ਗੱਲਾਂ ਕਰ ਰਹੇ ਹੁੰਦੇ ਆ, ਸਾਨੂੰ ਹੁਕਮ ਦੇ ਰਹੇ ਆ। ਜਿਵੇਂ ਹੁਣ ਮੰਨ ਲਾ ਆਪਾਂ ਆਪਣੇ ਕਿਸੇ ਦੁੱਖ ਦਰਦ ਦੀ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਆ, ਤਾਂ ਉੱਥੇ ਹੁਕਮਨਾਮਾ ਸਾਹਿਬ ਧਿਆਨ ਦੇ ਨਾਲ ਸੁਣੋ। ਜਦੋਂ ਭਰੋਸੇ ਦੇ ਨਾਲ ਅਰਦਾਸ ਬੇਨਤੀ ਕਰੋਗੇ ਨਾ, ਤੇ ਗੁਰੂ ਸਾਹਿਬ ਜੀ ਨੇ ਹੁਕਮਨਾਮਾ ਸਾਹਿਬ ਦੇ ਰਾਹੀਂ ਸਾਨੂੰ ਸਾਡੇ ਹਰ ਇੱਕ ਦੁੱਖ ਦੀ ਦਵਾਈ ਦੱਸ ਦੇਣੀ ਹੈ, ਸਾਡੀ ਹਰ ਮੁਸ਼ਕਲ ਦਾ ਹੱਲ ਦੱਸ ਦੇਣਾ ਹੈ। ਜਦੋਂ ਆਪਣਾ ਨਵਾਂ ਕੰਮ ਧੰਦਾ ਕਾਰੋਬਾਰ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋਗੇ ਤਾਂ ਗੁਰੂ ਸਾਹਿਬ ਜੀ ਉੱਥੇ ਵੀ ਹੁਕਮਨਾਮਾ ਸਾਹਿਬ ਰਾਹੀਂ ਕਿਰਪਾ ਕਰਦੇ ਨੇ, ਸਾਨੂੰ ਸਹੀ ਰਾਹ ਦਿਖਾਉਂਦੇ ਆ। ਭਾਵ ਕਿ ਜਦੋਂ ਵੀ ਆਪਾਂ ਸੱਚੇ ਮਨ ਦੇ ਨਾਲ ਕਿਸੇ ਵੀ ਚੀਜ਼ ਨੂੰ ਲੈ ਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਆ, ਤਾਂ ਬਸ ਹੁਕਮਨਾਮਾ ਸਾਹਿਬ ਜ਼ਰੂਰ ਸੁਣ ਕੇ ਆਇਆ ਕਰੋ। ਆਪਣੇ ਗੁਰੂ ਦਾ ਹੁਕਮ ਸੁਣਨਾ ਅਤੇ ਮੰਨਣਾ ਸਿੱਖ ਦੇ ਲਈ ਬਹੁਤ ਜ਼ਰੂਰੀ ਆ, ਤਾਂ ਹੀ ਸਿੱਖ ਆਪਣੇ ਗੁਰੂ ਦਾ ਪਿਆਰ ਹਾਸਲ ਕਰ ਸਕਦਾ ਹੈ। ਜੇ ਕਿਸੇ ਚੀਜ਼ ਦੇ ਲਈ ਸ਼ੁਕਰਾਨਾ ਕਰਨ ਗਏ ਹੋ ਨਾ, ਤਾਂ ਵੀ ਗੁਰੂ ਸਾਹਿਬ ਜੀ ਦਾ ਹੁਕਮਨਾਮਾ ਸਾਹਿਬ ਸੁਣ ਕੇ ਆਓ ਅਤੇ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ, ਇਹ ਤਾਂ ਹਰੇਕ ਗੁਰਸਿੱਖ ਦੇ ਲਈ ਜ਼ਰੂਰੀ ਹੈ। ਅੰਮ੍ਰਿਤ ਵੇਲੇ ਦੀ ਛੁੱਟੀ ਕਿਸੇ ਨੂੰ ਨਹੀਂ ਮਿਲੀ। ਤੁਸੀਂ ਆਪ ਸੋਚੋ ਕਿ ਅੰਮ੍ਰਿਤ ਵੇਲੇ ਦੀ ਛੁੱਟੀ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੇ ਆਪ ਨੂੰ ਨਹੀਂ ਦਿੱਤੀ, ਤਾਂ ਫਿਰ ਅਸੀਂ ਕੌਣ ਹੁੰਨੇ ਆ ਛੁੱਟੀ ਕਰਨ ਵਾਲੇ? ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ। ਜਿਵੇਂ ਜਿਵੇਂ ਸਾਡੀ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਵੇਲਾ ਪੱਕਾ ਹੋਵੇਗਾ, ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਹੋਵੇਗਾ, ਉਵੇਂ ਉਵੇਂ ਸਾਡੇ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਵੱਧਦੀ ਜਾਵੇਗੀ। ਅੰਮ੍ਰਿਤ ਵੇਲੇ ਉੱਠਣ ਵਾਲੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਭ ਤੋਂ ਪਿਆਰੇ ਹੁੰਦੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਭਾਵੇਂ ਕੋਈ ਜਿੰਨਾ ਮਰਜ਼ੀ ਕਿੰਤੂ ਪਰੰਤੂ ਕਰੀ ਜਾਵੇ ਅੰਮ੍ਰਿਤ ਵੇਲੇ ਤੇ, ਪਰ ਇਹ ਸੱਚ ਹੈ ਕਿ ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਘੋਲ ਦਿੰਦਾ ਹੈ। ਸਾਡੇ ਹਰ ਇੱਕ ਕੰਮ ਦੇ ਵਿੱਚ ਬਰਕਤ ਪੈਂਦੀ ਆ। ਅੰਮ੍ਰਿਤ ਵੇਲੇ ਉੱਠਣ ਕਰਕੇ ਸਾਡਾ ਸਰੀਰ ਵੀ ਤੰਦਰੁਸਤ ਨਰੋਆ ਰਹਿੰਦਾ ਹੈ ਅਤੇ ਸਾਡਾ ਮਨ ਵੀ ਖੁਸ਼ ਰਹਿੰਦਾ ਹੈ। ਤੇ ਜਦੋਂ ਅਸੀਂ ਗੁਰੂ ਦਾ ਗਿਆਨ ਅਤੇ ਧਿਆਨ ਕਰਦੇ ਹਾਂ, ਧਿਆਨ ਨਾਮ ਜਪਣਾ ਤੇ ਗਿਆਨ ਗੁਰਬਾਣੀ ਦਾ ਪਾਠ ਕਰਨਾ। ਜਦੋਂ ਅਸੀਂ ਨਾਮ ਜਪਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ, ਤਾਂ ਸਾਡਾ ਮਨ ਦਿਨੋਂ ਦਿਨ ਮਜ਼ਬੂਤ ਹੁੰਦਾ ਹੈ, ਸਿਆਣਾ ਹੁੰਦਾ ਹੈ। ਇਹਦੇ ਅੰਦਰ ਦਾ ਕਾਲਾਪਣ, ਇਹਦੇ ਅੰਦਰ ਦੇ ਜੋ ਵੀ ਵਿਸ਼ੇ ਵਿਕਾਰ ਆ, ਜੋ ਵੀ ਮੈਲ ਆ ਨਾ, ਉਹ ਦੂਰ ਹੋਣੀ ਸ਼ੁਰੂ ਹੋ ਜਾਂਦੀ ਆ। ਸਾਡਾ ਮਨ ਸੋਹਣਾ ਹੋ ਜਾਂਦਾ ਹੈ, ਨਿਰਮਲ ਹੋ ਜਾਂਦਾ ਹੈ, ਸ਼ਾਂਤ ਹੋ ਜਾਂਦਾ ਹੈ। ਤੇ ਸ਼ਾਂਤ ਸਾਫ਼ ਸੁਥਰਾ ਮਨ ਗੁਰੂ ਸਾਹਿਬ ਜੀ ਨੂੰ ਬਹੁਤ ਭਾਉਂਦਾ ਹੈ। ਫਿਰ ਇਹ ਮਨ ਗੁਰੂ ਚਰਨਾਂ ਦੇ ਨਾਲ ਬਹੁਤ ਛੇਤੀ ਜੁੜਦਾ ਹੈ ਤੇ ਸਾਡੇ ਮਨ ਦੇ ਮੈਲ ਨੂੰ ਵੀ ਗੁਰੂ ਦੇ ਗਿਆਨ ਨੇ ਅਤੇ ਧਿਆਨ ਨੇ ਹੀ ਦੂਰ ਕਰਨਾ ਹੈ। ਕਈ ਭੈਣ ਭਰਾ ਕਹਿ ਦਿੰਦੇ ਸਾਡਾ ਗੁਰਬਾਣੀ ਦਾ ਪਾਠ ਕਰਨ ਦੇ ਵਿੱਚ ਮਨ ਨਹੀਂ ਜੁੜਦਾ ਜਾਂ ਪਾਠ ਕਰਨ ਨੂੰ ਮਨ ਨਹੀਂ ਕਰਦਾ। ਤਾਂ ਇਹ ਮਨ ਕਿਵੇਂ ਕਰੇ? ਸਾਡਾ ਮਨ ਮੈਲਾ ਹੀ ਬਹੁਤ ਹੋ ਚੁੱਕਿਆ ਹੈ। ਪਰ ਆਪਾਂ ਇਹ ਮੈਲੇ ਮਨ ਨੂੰ ਗੁਰੂ ਦੇ ਗਿਆਨ ਅਤੇ ਧਿਆਨ ਦੇ ਨਾਲ ਹੀ ਧੋਣਾ ਹੈ। ਮਨ ਜੁੜੇ ਚਾਹੇ ਨਾ ਜੁੜੇ, ਪਰ ਅਸੀਂ ਬਾਣੀ ਪੜ੍ਹਨੀ ਨਹੀਂ ਛੱਡਣੀ, ਅਸੀਂ ਨਾਮ ਜਪਣਾ ਨਹੀਂ ਛੱਡਣਾ, ਆਪਦਾ ਅਭਿਆਸ ਹਰ ਰੋਜ਼ ਜਾਰੀ ਰੱਖਣਾ ਹੈ। ਇੱਕ ਨਾ ਇੱਕ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਾਡੇ ਉੱਤੇ ਕਿਰਪਾ ਜ਼ਰੂਰ ਹੋਵੇਗੀ। ਜਦੋਂ ਹਰ ਰੋਜ਼ ਗੁਰੂ ਦੇ ਮਿੰਨਤਾਂ ਤਰਲੇ ਕਰਾਂਗੇ ਨਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ ਲਓ, ਬਖਸ਼ ਲਓ, ਕਿਰਪਾ ਕਰੋ, ਕਿਰਪਾ ਕਰੋ, ਫਿਰ ਦੇਖਣਾ ਗੁਰੂ ਸਾਹਿਬ ਜੀ ਸਾਡੇ ਮਾੜੇ ਲੇਖਾਂ ਦੇ, ਮਾੜੇ ਕਰਮਾਂ ਦੇ ਵਰਕੇ ਪਾੜ ਕੇ ਸਾਨੂੰ ਵੀ ਆਪਣੇ ਗਲ ਨਾਲ ਜ਼ਰੂਰ ਲਾਉਣਗੇ। ਸਾਡੇ ਢਹਿਣ 'ਚ ਦੇਰੀ ਆ, ਉਹਨਾਂ ਦੇ ਬਖਸ਼ਣ 'ਚ ਦੇਰੀ ਨਹੀਂ ਆ। ਉਹਨਾਂ ਨੇ ਸਾਨੂੰ ਬਖਸ਼ ਦੇਣਾ ਹੈ, ਕਿਉਂਕਿ ਉਹ ਬਹੁਤ ਦਿਆਲੂ ਆ, ਬੜੇ ਕਿਰਪਾਲੂ ਆ। ਤੇ ਪਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਹਰੇਕ ਚੀਜ਼ ਦੀ ਮਾਫੀ ਆ, ਪਰ ਹੰਕਾਰੀ ਬੰਦੇ ਨੂੰ ਕੋਈ ਮਾਫੀ ਨਹੀਂ। ਕਿਸੇ ਵੀ ਚੀਜ਼ ਦਾ ਹੰਕਾਰ ਨਹੀਂ ਕਰਨਾ, ਨਾ ਹੀ ਇਹ ਧਨ ਦੌਲਤ ਦਾ, ਨਾ ਸ਼ੋਹਰਤ ਦਾ, ਨਾ ਹੀ ਆਪਣੇ ਰੰਗ ਰੂਪ ਦਾ, ਜਵਾਨੀ ਦਾ, ਤੇ ਨਾ ਹੀ ਜਪੇ ਹੋਏ ਨਾਮ ਦਾ। ਕਿਸੇ ਵੀ ਚੀਜ਼ ਦਾ ਮਾਣ ਹੰਕਾਰ ਨਹੀਂ ਕਰਨਾ, ਕਿਉਂਕਿ ਜਦੋਂ ਹੀ ਸਾਡੇ ਮਨ ਦੇ ਵਿੱਚ ਹਉਮੈ ਹੰਕਾਰ ਆਉਂਦਾ ਹੈ, ਅਸੀਂ ਗੁਰੂ ਚਰਨਾਂ ਤੋਂ ਦੂਰ ਹੋ ਜਾਂਦੇ ਹਾਂ। ਅਸੀਂ ਕੀਤੀ ਹੋਈ ਆਪਣੀ ਨਾਮ ਦੀ ਕਮਾਈ, ਕੀਮਤੀ ਕਮਾਈ ਰੋੜ ਦਿੰਦੇ ਹਾਂ। ਤਾਂ ਹੰਕਾਰ ਤੋਂ ਬਚੇ ਰਹਿਣਾ ਹੈ। ਤੇ ਇਹ ਇਹ ਹੰਕਾਰ ਤੋਂ ਅਸੀਂ ਕਿਵੇਂ ਬਚ ਸਕਦੇ ਹਾਂ? ਸੰਗਤ ਦੇ ਵਿੱਚ ਆ ਕੇ। ਜਦੋਂ ਰੋਜ਼ ਸੰਗਤ ਕਰਾਂਗੇ ਨਾ, ਫਿਰ ਸਾਡੇ ਮਨ ਨੂੰ ਚੋਟਾਂ ਵੱਜਦੀਆਂ ਨੇ।